ਮੈਂ ਲਾਇਆ ਸੀ ਜੋਬਨ ਨੂੰ।
ਅੱਛਾ, ਤੁਸੀਂ ਲਾਇਆ ਸੀ ਕਿ ਉਹਦਾ ਆਉਣ ਡਿਆ ਸੀ?
ਮੈਂ ਕਿਹਾ ਵੀ ਚੱਲ ਆਪੇ ਮਿਲ ਜੂਗਾ ਆਣ ਕੇ, ਮੈਂ ਹੀ ਲਾਇਆ ਸੀ।
ਅੱਛਾ ਅੱਛਾ।
ਮੈਂ ਫੇਰ ਕਹੂਗਾ ਵੀ ਇਦਾਂ ਹੀ ਚੱਲ ਗਿਆ, ਫੋਨ ਕੀਤਾ ਨਹੀਂ।
ਆਹੋ, ਭਾਬੀ ਨੇ ਕੰਮ ਕਿੱਥੋਂ ਕਰਨਾ ਵਾ, ਉਹ ਤਾਂ ਵਾਂਢੇ ਦੀਆਂ ਤਿਆਰੀਆਂ ਕਰਨ ਡਈ ਆ।
ਕਿਹੜੇ ਵਾਂਢੇ ਦੀਆਂ?
ਤੁਹਾਨੂੰ ਨਹੀਂ ਪਤਾ?
ਨਹੀਂ, ਮੈਨੂੰ ਤਾਂ ਨਹੀਂ ਕਿਸੇ ਗੱਲ ਦਾ ਪਤਾ।
ਮੇਰੀ ਗੱਲ ਸੁਣੋ ਮੰਮੀ, ਜੋਬਨ ਨਾ ਕੱਲ ਦਾ ਫੋਨ ਲਾਉਣ ਡਿਆ ਵਾ ਇਹਨਾਂ ਨੂੰ।
ਅੱਛਾ।
ਕੱਲ ਵੀ ਫੋਨ ਆਇਆ ਸੀ ਤੇ ਅੱਜ ਫੇਰ ਹੁਣ ਆਉਣ ਡਿਆ ਸੀ।
ਇੰਨੀਆਂ ਸਾਂਝਾਂ ਨਾ ਉਹਨਾਂ ਨਾਲ ਵਧਾ। ਜੋ ਤੇਰੇ ਮਨ ਵਿੱਚ ਚੱਲਦਾ ਵਾ ਨਾ, ਮੈਨੂੰ ਸਾਰਾ ਚੰਗੀ ਤਰ੍ਹਾਂ ਪਤਾ ਵਾ।
ਉਹ ਚੱਲ ਯਾਰ, ਆ ਜੀਂ ਹਾਂ ਟਾਈਮ ਕੱਢ ਕੇ। ਓਏ ਆਹੋ, ਸਾਰੀਆਂ ਤਿਆਰੀਆਂ ਕੀਤੀਆਂ ਭਰਾ ਤੇਰੇ ਕਰਕੇ। ਚੱਲ ਕੋਈ ਗੱਲ ਨਹੀਂ, ਆ ਜਾਈਂ ਹੈਂ ਚੇਤੇ ਨਾਲ ਹੁਣ। ਓਏ ਆਹੋ, ਤਾਂ ਹੀ ਤੇ ਫੋਨ ਕੀਤਾ ਭਰਾ ਤੈਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਮੈਂ ਕਰਕੇ ਨਾ ਮੰਮੀ ਹੋਣਾਂ ਨਾਲ ਗੱਲ ਤੇ ਆਪਾਂ ਛੇਤੀ ਆ ਜਾਣੇ ਤੁਹਾਡੇ ਕੋਲ। ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ, ਠੀਕ ਹੈ, ਠੀਕ ਹੈ ਭਾਜੀ, ਓਕੇ।
ਬੋਲਦੇ ਨਹੀਂ, ਕਿਹਦਾ ਫੋਨ ਆਉਣ ਡਿਆ?
ਫੋਨ ਕਿਹਦਾ ਆਉਣਾ ਵਾ ਜੋਤ? ਫੋਨ ਤੇ ਮੈਨੂੰ ਦੋ ਤਿੰਨ ਵਾਰੀ ਆ ਗਿਆ ਲਵਲੀ ਭਾਜੀ ਦਾ।
ਅੱਛਾ, ਕੀ ਕਹਿੰਦੇ?
ਉਹ ਕਹਿਣ ਡੇ ਸੀਗੇ, ਕਹਿੰਦੇ ਤੁਸੀਂ ਆ ਕੇ ਤੇ ਸਾਨੂੰ ਮਿਲ ਜਾਓ। ਉਹਨਾਂ ਨੂੰ ਨੌਕਰੀ ਮਿਲੀ ਨਾ ਚੰਡੀਗੜ੍ਹ।
ਹਾਂਜੀ।
ਉਹਨਾਂ ਦਾ ਇਰਾਦਾ ਸੀ ਵੀ ਕੱਲ ਉਹਨਾਂ ਨੇ ਚੱਲ ਜਾਣਾ ਵਾ, ਤੇ ਕਹਿਣ ਡੇ ਸੀ ਵੀ ਅੱਜ ਤੁਸੀਂ ਤੇ ਜੋਤ ਆ ਕੇ ਤੇ ਚੱਲ ਸਾਨੂੰ ਨਾਲੇ ਮਿਲ ਗਿਲ ਜਾਓ, ਵੀ ਅਸੀਂ ਵੀ ਨਹੀਂ ਨਾ ਗਏ ਉਹ ਤੋਂ ਬਾਅਦ। ਤੇ ਉਹਨਾਂ ਨੂੰ ਥੋੜੀ ਪਤਾ ਵਾ ਕਿ ਸਾਡੇ ਘਰ 'ਚ ਕੀ ਚੱਲਣਾ ਕੀ ਨਹੀਂ, ਹਨਾ?
ਉਹ ਤੇ ਗੱਲ ਹੈਗੀ ਆ, ਤੁਹਾਨੂੰ ਪਤਾ ਹੀ ਆ, ਇੱਥੋਂ ਵਾਲੇ ਤੇ ਜਾਣ ਨਹੀਂ ਦਿੰਦੇ ਹੈਗੇ। ਜੇ ਮੰਮੀ ਨਾਲ ਗੱਲ ਕੀਤੀ, ਉਹਨਾਂ ਨੇ ਤੇ ਜਾਣ ਨਹੀਂ ਦੇਣਾ ਹੈਗਾ, ਪਰ ਕਿੱਡੀ ਵੱਡੀ ਗੱਲ ਆ ਨਾ, ਉਹ ਸਾਡਾ ਕਿੰਨਾ ਚਾਅ ਕਰਦੇ ਆ।
ਗੱਲ ਤੇ ਤੇਰੀ ਠੀਕ ਹੈ ਜੋਤ। ਮੈਂ ਭਾਜੀ ਨੂੰ ਇਹੋ ਗੱਲ ਹੀ ਕਹੀ, ਮੈਂ ਕਿਹਾ ਵੀ ਮੈਂ ਘਰ ਸਲਾਹ ਕਰਕੇ ਨਾ ਤੇ ਤੁਹਾਨੂੰ ਦੱਸ ਦਿੰਦਾ ਵਾਂ। ਤੇ ਹੁਣ ਉਹਨਾਂ ਕਿਹਾ ਵੀ ਦੋ ਤਿੰਨ ਵਾਰੀ ਫੋਨ ਕਰਕੇ ਆ, ਤੇ ਜੇ ਹੁਣ ਨਾ ਗਏ ਤੇ ਮੁੜ ਕੇ ਫਿਰ ਰੁਪਿੰਦਰ ਨੂੰ ਪੁੱਛਣਗੇ ਕਿ ਕਿਉਂ ਨਹੀਂ ਆਏ, ਤੇ ਕੀ ਜਵਾਬ ਦਊ ਅਗਲੀ?
ਉਹਦੀ ਵੀ ਬੇਇੱਜ਼ਤੀ ਆ ਨਾ, ਪਰ ਉਹਨਾਂ ਨੂੰ ਬਹਾਨੇ ਬੜੇ ਲਾਉਣੇ ਆਉਂਦੇ ਆ, ਉਦੋਂ ਲਾ ਲੈਣਾ ਉਹਨਾਂ ਨੇ ਕੋਈ ਨਾ ਕੋਈ। ਤੁਸੀਂ ਡੈਡੀ ਜੀ ਨਾਲ ਗੱਲ ਕਰ ਲਓ, ਜਿੱਦਾਂ ਸਲਾਹ ਕਰਦੇ ਆ ਉਦਾਂ ਚੱਲ ਜਾਂਗੇ।
ਮੇਰਾ ਤਾਂ ਮੰਮੀ ਨਾਲ ਗੱਲ ਕਰਾਂ ਪਹਿਲਾਂ।
ਵੇਖ।
ਮੰਮੀ ਨੂੰ ਪੁੱਛਣਾ ਵਾ ਕਿ ਉਹ ਡੈਡੀ ਨੇ ਤਾਂ ਕਹਿ ਹੀ ਦੇਣਾ ਵਾ ਵੀ ਤੁਸੀਂ ਹੋ ਆਓ, ਹਨਾ? ਅਖੀਰ ਗੱਲ ਤਾਂ ਮੁੜ ਕੇ ਮੰਮੀ ਨੇ ਦੱਸਣੀ ਆ। ਮੰਮੀ ਨਾਲ ਇੱਕ ਵਾਰੀ ਗੱਲ ਕਰ ਲੈਣਾ ਵਾ, ਜਿੱਦਾਂ ਕਹਿਣਗੇ ਫਿਰ ਉਦਾਂ ਕਰ ਲਾਂਗੇ।
ਕੋਈ ਨਹੀਂ, ਤੁਸੀਂ ਵੇਖ ਲਓ, ਇਹ ਆ ਵੀ ਜੇ ਜਾਣ ਦੇਣਗੇ ਨਾ ਤੇ ਕਿੰਨਾ ਵਧੀਆ ਹੋਊਗਾ।
ਆਹੋ, ਨਹੀਂ, ਮਿਲ ਗਿਲ ਕੇ ਆਵਾਂਗੇ।
ਅਸੀਂ ਤੇ ਪਹਿਲੀ ਵਾਰੀ ਜਾਣਾ ਵਾ ਨਾ।
ਉਹ ਨਾਲੇ ਭਾਜੀ ਆਪ ਇੰਨਾ ਚਾਅ ਕਰਦੇ ਆ, ਹਨਾ? ਮੈਨੂੰ ਬੜੀ ਵਾਰੀ ਉਹਨਾਂ ਫੋਨ ਕੀਤਾ ਵਾ।
ਹਾਂਜੀ।
ਤੇ ਮੈਂ ਸਗੋਂ ਮੰਮੀ ਨੂੰ ਨਹੀਂ ਦੱਸਦਾ ਹੈਗਾ, ਮੈਂ ਫੇਰ ਉਹਨਾਂ ਕਹਿਣਾ ਵੀ ਆਪੇ ਸਾਂਝਾਂ ਵਧਾਈਆਂ ਇਹਨਾਂ ਨੇ। ਤੇ ਹੁਣ ਜਦੋਂ ਅਗਲਾ ਫੋਨ ਕਰ ਹੀ ਦਿੰਦਾ ਵਾ ਤੇ ਫਿਰ ਆਪ ਹੀ ਤਾਂ ਕਰਨਾ ਪੈਂਦਾ ਨਾ। ਹੁਣ ਜੇ ਨਾ ਕਰੀਏ ਫੋਨ ਤੇ ਫਿਰ ਅਗਲੇ ਕਹਿਣਗੇ ਵੀ ਮਜ਼ਾਕ ਕਰਦੇ ਆ।
ਉਹ ਤੁਹਾਨੂੰ ਪਤਾ ਹੀ ਆ, ਅਸੀਂ ਤੇ ਬਥੇਰੀ ਦੁਨੀਆਦਾਰੀ ਰੱਖਨੇ ਆ, ਪਰ ਜੇ ਅੱਗੋਂ ਰੁਪਿੰਦਰ ਵੀ ਰੱਖੇ ਤੇ ਫੇਰ ਆ ਨਾ।
ਚੱਲ ਕੋਈ ਗੱਲ ਨਹੀਂ, ਅਸੀਂ ਤੇ ਜਾਣਾ ਵਾ ਭਾਜੀ ਕਰਕੇ ਵੀ ਉਹ ਸਾਨੂੰ ਸੱਦਣ ਡੇ ਆ, ਤੇ ਕਿਤੇ ਕੱਲ ਨੂੰ ਗੱਲ ਨਾ ਕਰਨ ਕੋਈ। ਮੈਂ ਇਦਾਂ ਕਰਦਾ, ਮੰਮੀ ਨਾਲ ਗੱਲ ਕਰਦਾ ਜਾ ਕੇ ਪਹਿਲਾਂ।
ਤੁਸੀਂ ਕਰੋ ਹਾਂ ਗੱਲ, ਫਿਰ ਮੈਨੂੰ ਦੱਸਿਓ।
ਮੈਂ ਪੁੱਛ ਕੇ ਆਉਂਦਾ।
ਜੇ ਮੰਮੀ ਜਾਣ ਦੇਣ ਨਾ ਤੇ ਕਿੱਡਾ ਵਧੀਆ ਹੋਊਗਾ। ਸੋਹਣੀਆਂ ਸੋਹਣੀਆਂ ਚੀਜ਼ਾਂ ਲੈ ਕੇ ਜਾਊਂਗੀ ਰੁਪਿੰਦਰ ਵਾਸਤੇ ਮੈਂ।
ਬੈਠੇ ਆ?
ਉਹ ਆਹੋ ਬੈਠਾ ਸੀ।
ਮੈਂ ਤੁਹਾਨੂੰ ਅੰਦਰ ਲੱਭਣ ਦੀ ਸੀ।
ਉਹ ਮੈਂ ਇੱਥੇ ਬਹਿ ਗਿਆ ਫਿਰ ਆਣ ਕੇ।
ਅੱਛਾ ਅੱਛਾ, ਫੋਨ ਆਉਂਦੇ ਕਿਸੇ ਦਾ?
ਹੂੰ। ਉਹ ਫੋਨ ਆਉਣ ਤੇ ਨਹੀਂ ਡਿਆ, ਮੈਂ ਲਾਇਆ ਸੀ ਜੋਬਨ ਨੂੰ।
ਅੱਛਾ, ਤੁਸੀਂ ਲਾਇਆ ਸੀ ਕਿ ਉਹਦਾ ਆਉਣ ਡਿਆ ਸੀ?
ਉਹ ਮੈਂ ਕਿਹਾ ਵੀ ਚੱਲ ਆਪੇ ਮਿਲ ਜੂਗਾ ਆਣ ਕੇ, ਮੈਂ ਹੀ ਲਾਇਆ ਸੀ।
ਅੱਛਾ ਅੱਛਾ ਅੱਛਾ।
ਮੈਂ ਫੇਰ ਕਹੂਗਾ ਵੀ ਇਦਾਂ ਹੀ ਚੱਲ ਗਿਆ, ਫੋਨ ਕੀਤਾ ਨਹੀਂ।
ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਨਾ, ਉਹਨੂੰ ਕੰਮ ਕੁਮ ਹੁੰਦਾ ਵਾ ਤੇ ਬਹੁਤਾ ਫੋਨ ਨਾ ਲਾਓ, ਜਿਹਦਾ ਦਿਲ ਕਰੂਗਾ ਤਾਂ ਉਹਨੇ ਆਪੇ ਆ ਜਾਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਆ ਜਾਊਗਾ, ਫਿਰ ਕੀ ਆ।
ਦੱਸ ਮੈਂ ਕਿਹੜਾ ਕਹਿੰਦੀ ਵੀ ਨਾ ਆਵੇ, ਭੈਣ ਵੀ ਕੋਈ ਕਹਿੰਦੀ ਹੈ ਕਿ ਭਰਾ ਉਹਦਾ ਨਾ ਆਵੇ, ਪਰ ਇਹ ਆ ਵੀ ਹੁਣ ਕੰਮ ਵੀ ਵੇਖਣਾ ਪੈਂਦਾ ਵਾ ਨਾ।
ਹੂੰ।
ਹੁਣ ਡੈਡੀ ਜੀ ਵਿਚਾਰੇ ਬਾਹਰ ਚਲ ਜਾਂਦੇ ਪੈਲੀਆਂ 'ਚ, ਫਿਰ ਘਰ ਦਾ ਵੀ ਵੇਖਣਾ ਪੈਂਦਾ ਵਾ।
ਹੂੰ। ਉਹ ਨਹੀਂ, ਪਰ ਉਹ ਕਹਿਣ ਡਿਆ ਮੈਂ ਆ ਜਾਊਂਗਾ ਇਹ।
ਆਹੋ ਹੈ ਤਾਂ ਸਹੀ ਆ, ਚੱਲ ਬਹੁਤਾ ਨਹੀਂ ਨਾ ਕਹਿਣਾ ਉਹਨੂੰ।
ਹੂੰ। ਉਹ ਨਹੀਂ, ਮੈਂ ਬਹੁਤਾ ਕੀ ਦੱਸ ਕਹਿ ਤਾ ਉਹਨੂੰ ਫੋਨ 'ਚ, ਆਂਦਾ ਸੀ ਮੈਂ ਮਾਰੂੰਗਾ ਫੇਰਾ।
ਅੱਛਾ।
ਆਹੋ, ਦੋਵਾਂ ਜੀਆਂ ਨੇ ਤੇ ਆਉਣਾ ਉਹਨਾਂ ਨੇ।
ਆਹੋ ਹੈ ਤਾਂ ਸਹੀ ਆ, ਪਰ ਨਾ ਫਿਰ ਮਗਰੋਂ ਕੰਮ ਸਾਰਾ ਰੁਕ ਜਾਂਦਾ ਵਾ।
ਉਹ ਕਿਤੇ ਨਹੀਂ ਰੁਕ ਚੱਲਿਆ, ਦੋਵਾਂ ਘੰਟਿਆਂ ਨਾਲ ਕੀ ਰੁਕ ਜਾਣਾ ਕੰਮ ਉੱਥੇ।
ਮੰਮੀ ਵੀ ਤੁਹਾਨੂੰ ਪਤਾ ਸਹੀ, ਮੰਮੀ ਜਿੱਦਣ ਦੇ ਗਏ ਆ ਨਾ ਉਦਣ ਦੇ ਜਾ ਕੇ ਬਿਮਾਰ ਪਏ ਆ।
ਹੂੰ।
ਉਦਣ ਗਰਮੀ ਬੜੀ ਸੀ, ਉਹ ਵੀ ਵਿਚਾਰੇ ਠੀਕ ਠੂਕ ਨਹੀਂ ਹੈਗੇ, ਤੇ ਕਿੱਦਾਂ ਮਗਰੋਂ ਕੰਮ ਕਰਨਗੇ ਉਹ ਇਕੱਲੇ।
ਉਹ ਚੱਲ ਯਾਰ, ਹੁਣ ਉਹਨੂੰ ਮੈਂ ਕਹਿ ਤਾ ਵਾ, ਹੁਣ ਫੋਨ ਕਰਕੇ ਕੀ ਕਵਾਂ ਵੀ ਨਾ ਹੀ। ਉਹਨੇ ਕਹਿਣਾ ਹੁਣੇ ਫੋਨ ਕਰਨ ਡਿਆ ਸੀ ਵੀ ਆ ਜੀ, ਤੇ ਫੇਰ ਫੋਨ ਕਰਤਾ ਵਾ। ਚੱਲ ਕੋਈ ਗੱਲ ਨਹੀਂ, ਗਾਂਹ ਤਾਂ ਫੇਰ ਵੇਖੀ ਜਾਊਗੀ, ਹੁਣ ਤੂੰ ਕਰ ਲੈ ਤਿਆਰੀ ਤੁਰੀ।
ਚਲੋ ਵੇਖ ਲੈਨੀ।
ਆਹੋ। ਦੱਸ ਇਹ ਵੀ ਨਾ ਝੱਲੀਆਂ ਹੀ ਗੱਲਾਂ ਕਰਨ ਡਈ ਆ, ਕਿੰਨਾ ਕੁ ਭਲਾ ਉੱਥੇ ਕੰਮ ਮੁੱਕ ਚੱਲਿਆ ਈ, ਐਵੇਂ ਉਹ ਗੱਲਾਂ।
ਇਦਾਂ ਕਰਦੀ ਆ, ਮੰਮੀ ਨੂੰ ਲਾਉਣੀ ਆ ਫੋਨ ਤੇ ਉਹਨਾਂ ਨੂੰ ਕਹਿੰਨੀ ਆ ਵੀ ਇਹ ਜੋਬਨ ਬਾਰ-ਬਾਰ ਫੋਨ ਕਿਉਂ ਲਾਉਣ ਡਿਆ ਵਾ। ਇਹਨਾਂ ਨੇ ਥੋੜਾ ਕਰਨਾ ਸੀ, ਉਹ ਮਿੰਟ ਮਿੰਟ ਤੇ ਕਹਿੰਦਾ ਹੋਊਗਾ ਕਿ ਭਾਜੀ ਮੈਂ ਆਉਣਾ ਵਾ, ਮੈਂ ਆਉਣਾ ਵਾ, ਤੇ ਭਾਜੀ ਨੇ ਗਾੜੀਓ ਕੀ ਕਹਿਣਾ, ਭਾਈ ਨੇ ਤੇ ਕਹਿਣਾ ਹੀ ਆ ਵੀ ਆਜੋ। ਹੱਦ ਹੀ ਹੋਈ ਏ ਮੁੰਡੇ ਵਾਲੀ ਵੀ ਕਿਤੇ। ਮੰਮੀ ਨੂੰ ਫੋਨ ਲਾ ਕੇ ਕਹਿੰਦੀ ਵੀ ਇਹਨੇ ਇੱਥੇ ਆ ਕੇ ਕਰਨਾ ਕੀ ਆ ਭਲਾ। ਨਾਲੇ ਹੁਣ ਕੰਮ ਵੀ ਸਾਰਾ ਕਰਨਾ ਪੈਣਾ ਵਾ, ਪਰ ਇਦਾਂ ਕਰਦੀ ਆ, ਦੀਦੀ ਨੂੰ ਕਹਿੰਦੀ ਆ ਜਾ ਕੇ। ਮੰਮੀ ਨੂੰ ਪਹਿਲਾਂ ਫੋਨ ਲਾ ਹੀ ਲੈਣੀ ਆ, ਹੋਰ ਨਾ ਕਿਤੇ ਆ ਹੀ ਜਾਣ, ਇਹ ਆ ਕਿ ਉਹਨਾਂ ਕੋਲ ਡੱਕਣਗੇ ਤਾਂ ਸਹੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਹੋਰ ਪੁੱਤ ਸੁਣਾ ਕੀ ਹਾਲ ਚਾਲ ਆ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂਜੀ, ਅਸੀਂ ਵੀ ਠੀਕ ਠਾਕ ਵਧੀਆ।
ਹੋਰ ਕੀ ਬਣਨ ਡਿਆ?
ਕੁਛ ਨੀ, ਕੰਮ ਜੇ ਕਰਨ ਡਈ ਹਾਂ, ਕੰਮ ਵੀ ਕੀ ਕਰਨਾ, ਗਰਮੀ ਬੜੀ ਹੋ ਜਾਂਦੀ ਸਵੇਰੇ ਸਵੇਰੇ ਹੀ।
ਤੇ ਕਿੱਦਾਂ ਹੁਣ ਠੀਕ ਹੋ ਤੁਸੀਂ? ਆਖਣ ਦੇ ਠੀਕ ਨਹੀਂ ਨਾ ਕੱਲ?
ਆਹੋ ਠੀਕ ਆ ਪੁੱਤ, ਲਿਆਂਦੀ ਦਵਾਈ ਦਵਾਈ, ਹੁਣ ਠੀਕ ਆ।
ਚੱਲ ਰਹਿਣ ਦੇਣਾ ਸੀ ਨਾ ਕੰਮ, ਤੇ ਭਾਬੀ ਨੂੰ ਕਹਿ ਦੇਣਾ ਸੀ, ਉਹ ਕਰ ਦਿੰਦੇ।
ਭਾਬੀ ਦਾ ਫਿਰ ਤੈਨੂੰ ਪਤਾ ਹੀ ਆ ਕਿੰਨਾ ਕਰਦੀ ਆ, ਜਿੰਨਾ ਚਿਰ ਆਪ ਹੱਥ ਪੜੱਥੀ ਨਾਲ ਨਾ ਪਵਾਈਏ।
ਆਹੋ, ਭਾਬੀ ਨੇ ਕੰਮ ਕਿੱਥੋਂ ਕਰਨਾ ਵਾ, ਉਹ ਤਾਂ ਵਾਂਢੇ ਦੀਆਂ ਤਿਆਰੀਆਂ ਕਰਨ ਦੀ ਹੈ।
ਕਿਹੜੇ ਵਾਂਢੇ ਦੀਆਂ?
ਤੁਹਾਨੂੰ ਨਹੀਂ ਪਤਾ?
ਨਹੀਂ, ਮੈਨੂੰ ਤਾਂ ਨਹੀਂ ਕਿਸੇ ਗੱਲ ਦਾ ਪਤਾ।
ਮੇਰੀ ਗੱਲ ਸੁਣੋ ਮੰਮੀ, ਜੋਬਨ ਨਾ ਕੱਲ ਦਾ ਫੋਨ ਲਾਉਣ ਦਿਆ ਵਾ ਇਹਨਾਂ ਨੂੰ।
ਅੱਛਾ।
ਕੱਲ ਵੀ ਫੋਨ ਆਇਆ ਸੀ ਤੇ ਅੱਜ ਫੇਰ ਹੁਣ ਆਉਣ ਦਿਆ ਸੀ, ਤੇ ਮੈਂ ਜੋ ਲਾਗੇ ਗਈ ਨਾ ਉਹਨਾਂ ਦੇ, ਆਖਣ ਦੇ ਸੀ ਕਿ ਜੋਬਨ ਇਹ ਆਉਣ ਲੱਗਾ ਵਾ, ਦੋਵਾਂ ਜੀਆਂ ਨੇ ਆਉਣਾ ਵਾ। ਮੈਂ ਕਿਹਾ ਪੁੱਛਦੀ ਆ ਭਲਾ ਵੀ ਘਰ ਕੋਈ ਸਲਾਹ ਵੀ ਹੈਗੀ ਆ ਆਉਣ ਦੀ ਕਿ ਨਹੀਂ ਹੈਗੀ।
ਲੈ ਪੁੱਤ, ਮੈਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂਗਾ ਵੀ ਫੋਨ ਕਰਦਾ ਵਾ ਕਿ ਨਹੀਂ ਕਰਦਾ। ਕੋਈ ਗੱਲ ਨਹੀਂ, ਮੈਂ ਹੁਣੇ ਪੁੱਛਦੀ ਆ ਵੀ ਤੂੰ ਮੇਰੇ ਪੁੱਛਿਆਂ ਬਿਨਾਂ ਹੀ ਤਿਆਰ ਹੋਇਆ ਫਿਰਦਾ ਵਾ।
ਮੰਮੀ ਜੀ, ਕਰੋ ਇੱਕ ਵਾਰ ਇਹਦੇ ਨਾਲ ਗੱਲ।
ਤੂੰ ਫਿਕਰ ਨਾ ਕਰ, ਮੈਂ ਹੁਣੇ ਹੀ ਇਹਨੂੰ ਪੁੱਛਦੀ ਆ ਭਲਾ ਵੀ ਤੈਨੂੰ ਕੀ ਬਿਮਾਰੀ ਆ ਨਾ ਤੂੰ ਮਾਂ ਨੂੰ।
ਮੰਮੀ ਮੇਰੀ ਗੱਲ ਤਾਂ ਸੁਣੋ ਮਾੜੀ ਜੀ।
ਹਾਂ।
ਇਹ ਆ ਹੁਣ ਜਵਾਈ ਭਾਈ, ਇਹਨਾਂ ਨੇ ਤਾਂ ਫੋਨ ਹੁਣ ਚੁੱਕਣਾ ਹੀ ਚੁੱਕਣਾ ਗਾੜੀਓਂ, ਪਰ ਉਹਨੂੰ ਥੋੜੀ ਬਹੁਤੀ ਹੋਣੀ ਚਾਹੀਦੀ ਹੈ ਨਾ, ਮਿੰਟ ਮਿੰਟ ਤੇ ਫੋਨ ਲਈ ਜਾਣ ਦਿਆ ਆ।
ਆਹੋ ਪੁੱਤ, ਤੂੰ ਫਿਕਰ ਨਾ ਕਰ, ਮੈਂ ਉਹਦੀ ਤੇਲ ਚੰਮ ਹੁਣੇ ਕਰਦੀ ਆ। ਅਗਲੀ ਵਾਰ ਤਾਂ ਫੋਨ ਕਰੂਗਾ ਨਾ, 100 ਵਾਰਾਂ ਸੋਚ ਸਮਝ ਕੇ ਫੇਰ ਹੀ ਲਾਊ ਫੋਨ ਇਹਨੂੰ।
ਉਹੀ ਨਾ, ਪੁੱਛੋ ਇਹਨਾਂ ਨੂੰ ਥੋੜਾ ਜਿਹਾ ਵੀ ਤੁਸੀਂ ਕਿੱਧਰ ਤੇ ਤਿਆਰ ਹੋਈ ਫਿਰਦੇ ਆ, ਕਿੱਥੇ ਜਾਣਾ ਆ?
ਕੋਈ ਗੱਲ ਨਹੀਂ, ਮੈਂ ਹੁਣੇ ਪੁੱਛਦੀ ਆ। ਤੂੰ ਕੱਟ ਫੋਨ, ਮੈਂ ਤੈਨੂੰ ਬਾਅਦ ਚ ਕਰੂੰਗੀ।
ਇਹਦੀ ਸੇਵਾ ਮੈਂ ਹੁਣੇ ਕਰਦੀ ਆ, ਇਹਨੂੰ ਪੈਂਟ ਕੋਟ ਪਵਾ ਕੇ ਭੇਜਦੀ ਇੱਥੇ। ਚੱਲ ਠੀਕ ਆ, ਚੰਗਾ।
ਮੰਮੀ ਜੀ।
ਹਾਂਜੀ, ਦੱਸੋ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ। ਉਹ ਨਾ ਭਾਜੀ ਦਾ ਫੋਨ ਆਉਣ ਡਿਆ ਸੀਗਾ, ਲਵਲੀ ਭਾਜੀ ਦਾ।
ਅੱਛਾ।
ਤੇ ਉਹ ਕਹਿਣ ਡੇ ਵੀ ਤੁਸੀਂ ਆ ਕੇ ਮਿਲ ਜਾਓ ਅੱਜ, ਤੇ ਮੈਂ ਤਾਂ ਜਦੋਂ ਹੋਈ ਹੈ।
ਮੈਨੂੰ ਪਹਿਲਾਂ ਇਹ ਦੱਸ ਵੀ ਉਹਦਾ ਫੋਨ ਆਉਣ ਡਿਆ ਕਿ ਤੂੰ ਉਹਦੀ ਜਾਨ ਖਾਣ ਡਿਆ ਘੜੀ ਘੜੀ ਕਰਕੇ?
ਮੈਂ ਕਿਉਂ ਜਾਣ ਖਾਣੀ ਉਹਨਾਂ ਦੀ? ਉਹਨਾਂ ਆਪ ਹੀ ਮੈਨੂੰ ਕੱਲ ਦਾ ਫੋਨ ਕੀਤਾ ਸੀਗਾ।
ਤੇ ਕੱਲ ਦਾ ਤੂੰ ਦੱਸ ਨਹੀਂ ਸਕਦਾ?
ਕੱਲ ਫਿਰ ਮੈਂ ਤਾਂ ਸ਼ਾਮੀ ਲੇਟ ਹੋ ਗਿਆ ਪੈਲੀ ਚ ਆਉਂਦੇ ਆਉਂਦੇ, ਤੇ ਮੈਂ ਕਿਹਾ ਚੱਲ ਬਾਅਦ 'ਚ ਦੱਸ ਦੂੰਗਾ।
ਆਹੋ। ਪੈਲੀ ਵਿੱਚ ਤਾਂ ਰਾਤ ਕੰਮ ਕਰਨ ਡਿਆ, ਤੂੰ ਲੇਟ ਹੋ ਗਿਆ। ਉਹਨੂੰ ਦੱਸਤਾ ਵਾ ਘਰਦੀ ਨੂੰ, ਤਿਆਰ ਕੀਤਾ ਵਾ ਨਾਲ?
ਉਹ ਮੈਂ ਜੇ ਉਹਨੂੰ ਕਾਹਨੂੰ ਤਿਆਰ ਕਰਨਾ ਵਾ, ਮੈਂ ਤੁਹਾਨੂੰ ਪੁੱਛਣ ਆਇਆ ਵਾਂ ਵੀ ਅਸੀਂ ਹੋਈਏ ਕਿ ਨਾ। ਉਹ ਫੋਨ ਕਰਨ ਡੇ, ਦੋ ਤਿੰਨ ਵਾਰੀ ਫੋਨ ਕਰਤਾ ਉਹਨਾਂ ਨੇ, ਤੇ ਕਹਿੰਦੇ ਵੀ ਕੱਲ ਅਸੀਂ ਚੱਲ ਜਾਣਾ ਚੰਡੀਗੜ੍ਹ, ਤੇ ਕਹਿੰਦੇ ਵੀ ਅੱਜ ਆ ਕੇ ਸਾਨੂੰ ਮਿਲ ਜਾਓ।
ਚੱਲ ਫੋਨ ਤੇ ਗੱਲਾਂ ਬਾਤਾਂ ਹੋ ਹੀ ਜਾਂਦੀਆਂ ਵਾ, ਜਾਣਾ ਕਿਹੜਾ ਏਡਾ ਜ਼ਰੂਰੀ ਆ?
ਚਲੋ ਵੇਖ ਲਓ, ਕੋਈ ਨਹੀਂ, ਰਹਿਣ ਦੇਣਾ।
ਮੇਰੀ ਇੱਕ ਗੱਲ ਸੁਣ ਲਾ, ਇੰਨੀਆਂ ਸਾਂਝਾਂ ਨਾ ਉਹਨਾਂ ਨਾਲ ਵਧਾ। ਜੋ ਤੇਰੇ ਮਨ ਵਿੱਚ ਚੱਲਦਾ ਵਾ ਨਾ, ਮੈਨੂੰ ਸਾਰਾ ਚੰਗੀ ਤਰ੍ਹਾਂ ਪਤਾ ਵਾ ਵੀ ਚਾਹੁੰਦਾ ਤੂੰ ਕੀ ਆ। ਤੇਰਾ ਇਰਾਦਾ ਹੋਣਾ ਫਿਰ ਰੁਪਿੰਦਰ ਸੌਖੇ ਘਰ ਚਲ ਗਈ ਆ, ਵਸ ਨਾ ਜਾਵੇ ਹੁਣ ਉੱਥੇ। ਕੋਈ ਨਾ ਕੋਈ ਜਾ ਕੇ ਦੋਵੇਂ ਜੀ ਤਾਂ ਗੱਲ ਕਰ ਆਉਂਦੇ ਉੱਥੇ।
ਮੰਮੀ, ਮੈਂ ਕਿਉਂ ਇਹ ਚੀਜ਼ ਚਾਹੁੰਨੀ ਆ? ਮੈਨੂੰ ਤੇ ਭਾਈ ਦਾ ਫੋਨ ਆਇਆ ਸੀਗਾ ਕੱਲ, ਤੇ ਕਹਿੰਦੇ ਵੀ ਤੁਸੀਂ ਦੋਵੇਂ ਜਣੇ ਆਇਓ, ਚੱਲ ਆ ਕੇ ਮਿਲ ਗਿਲ ਜਾਇਓ। ਤੇ ਮੈਂ ਉਹਨਾਂ ਨੂੰ ਕੀ ਕਹਿਣਾ ਵੀ ਨਹੀਂ ਆਉਣਾ? ਮੁੜ ਕੇ ਜੇ ਮੰਨ ਲਓ ਜੇ ਮੈਂ ਨਾ ਕਰ ਦਿੰਦਾ ਤੇ ਰੁਪਿੰਦਰ ਨੂੰ ਨਹੀਂ ਪੁੱਛਣਾ ਉਹਨਾਂ ਨੇ ਵੀ ਆਉਂਦੇ ਕਿਉਂ ਨਹੀਂ ਸਾਡੇ ਕੋਲ?
ਕੋਈ ਗੱਲ ਨਹੀਂ, ਜਾ ਕੇ ਤੇ ਪੈਲੀਆਂ ਪੁਲੀਆਂ ਵਾਹ, ਕੰਮ ਕਰ ਆਪਣਾ। ਹਰ ਟਾਈਮ ਮੂੰਹ ਨਾ ਚੁੱਕ ਛੱਡਿਆ ਕਰੋ ਵੀ ਅਸੀਂ ਜਾਣਾ ਵਾ, ਅਸੀਂ ਵਾਂਢੇ ਜਾਣਾ, ਅਸੀਂ ਸਹੁਰੇ ਜਾਣਾ, ਅਸੀਂ ਇੱਧਰ ਨੂੰ ਜਾਣਾ। ਘਰ ਦੇ ਕੰਮ ਵੇਖੋ, ਘਰ ਹੀ ਕੰਮ ਆਉਣਾ ਵਾ, ਫਿਰਿਆ ਤੁਰਿਆ ਨਹੀਂ ਕੰਮ ਆਉਣਾ।
ਚਲੋ ਕੋਈ ਨਹੀਂ, ਰਹਿਣ ਦੇਣਾ।
ਦੱਸ, ਕੱਲ ਦਾ ਫੋਨ ਆਇਆ ਈ ਉਹ, ਅੱਜ ਮੈਨੂੰ ਦੱਸਣ ਡਿਆ, ਉਹ ਵੀ ਤਿਆਰ ਹੋਣ ਲੱਗਾ ਵੀ ਜਾਵਾਂ ਕਿ ਨਾ ਜਾਵਾਂ। ਤੈਨੂੰ ਤਾਂ ਮੈਂ ਘਲਾਉਂਦੀ ਆ, ਮੈਨੂੰ ਪਤਾ ਵਾ ਤੇਰੀ ਘਰ ਦੀ ਨੂੰ ਉੱਥੇ ਜਾ ਕੇ ਕੀ ਕਰਤੂਤ ਕਰਨੀ ਆ। ਉਹਦੀ ਜਠਾਣੀ ਦੇ ਨਾਲ ਚੁਗਲੀਆਂ ਕਰਕੇ ਆਉਣਾ ਵਾ, ਮੁੜ ਕੇ ਉਹ ਮਿਹਣੇ ਮਾਰੂਗੀ ਮੇਰੀ ਧੀ ਨੂੰ ਵੀ ਤੁਹਾਡੇ ਉੱਥੇ ਏਦਾਂ ਵਾ, ਤੁਹਾਡੇ ਉੱਥੇ ਏਦਾਂ ਵਾ। ਤੁਹਾਨੂੰ ਤੇ ਮੈਂ ਘਲਾਉਂਦੀ ਆ। ਹੁਣ ਭਾਵੇਂ ਆਪਣੇ ਪਿਓ ਵੱਲ ਚਲ ਜੇ, ਚੱਲ ਚੱਲ ਜਾਂਦਾ ਤੇ ਜਾਵੇ, ਮੈਨੂੰ ਕੀ।
ਵੇਖ ਲਾ, ਘਰ ਵਿੱਚ ਕੋਈ ਸਲਾਹ ਨਹੀਂ ਆ, ਕੋਈ ਪੁੱਛਿਆ ਨਹੀਂ ਆ ਡੈਡੀ ਜੀ ਨੂੰ ਚਾਹੇ ਮੰਮੀ ਨੂੰ, ਤੇ ਆਪਣੇ ਆਪ ਹੀ ਦੋਵੇਂ ਜੀ ਤਿਆਰ ਹੋਏ ਆ ਵੀ ਅਸੀਂ ਵਾਂਡੇ ਜਾਣਾ ਏ। ਮੈਂ ਨਹੀਂ ਹੱਦ ਹੋਈ ਹੈ ਕਿਤੇ ਇਹਨਾਂ ਵਾਲੀ ਵੀ। ਚੱਲ ਹੁਣ ਪੁੱਛਣਗੇ ਨਾ ਮੰਮੀ ਤੇ ਇਹਨਾਂ ਨੂੰ ਵੀ ਪਤਾ ਲੱਗੂਗਾ ਵੀ ਕਿੱਦਾਂ ਸਲਾਹ ਲੈ ਕੇ ਜਾਣਾ ਕਿਹਦੀ ਤੇ ਕਿੱਦਾਂ ਨਹੀਂ ਜਾਣਾ। ਪਰ ਵੈਸੇ ਨਾ ਮੰਮੀ ਜੀ ਨੇ ਆਉਣ ਤੇ ਦੇਣਾ ਨਹੀਂ ਇਹਨਾਂ ਨੂੰ, ਮੈਨੂੰ ਪਤਾ ਹੈ ਕਿ ਚੱਲਣੀ ਤੇ ਮੰਮੀ ਦੀ ਆ। ਪਰ ਇਦਾਂ ਕਰਦੀ ਆ, ਮਾੜਾ ਜਿਹਾ ਨਾ ਸੰਦੀਪ ਦੀਦੀ ਨੂੰ ਕਹਿ ਹੀ ਆਉਂਦੀ ਆ ਵੀ ਦੀਦੀ ਥੋੜਾ ਬਹੁਤਾ ਨਾਲ ਨਾ ਕੰਮ ਕਰਾ ਦਿਓ, ਪ੍ਰਾਹੁਣਿਆਂ ਨੇ ਜੇ ਤੇ ਆਉਣਾ ਹੋਇਆ ਤਾਂ ਵੀ ਠੀਕ ਆ, ਜੇ ਨਾ ਆਉਣਗੇ ਤੇ ਤਾਂ ਵੀ ਕੋਈ ਨਹੀਂ। ਇਹ ਆ ਵੀ ਆਖਿਆ ਹੋਊ ਤੇ ਚੰਗਾ ਆ, ਕਹਿ ਹੀ ਆਉਂਦੀ ਆ ਜਾ ਕੇ। ਦੀਦੀ।
ਆ ਜਾ ਰੁਪਿੰਦਰ।
ਕੀ ਕਰਨ ਦੇ ਆ?
ਕੁਝ ਨਹੀਂ, ਭਾਂਡੇ ਲੱਗੀ ਸੀ ਸਾਫ਼ ਕਰਨ।
ਚੱਲ ਮੈਂ ਕਰ ਹੀ ਲੈਣਾ ਸੀ, ਤੁਸੀਂ ਰਹਿਣ ਦਿੰਦੇ।
ਕੋਈ ਗੱਲ ਨਹੀਂ, ਥੋੜੇ ਜਿਹੇ ਮੈਂ ਕਿਹਾ ਚੱਲ ਸਾਫ਼ ਕਰ ਲੈਂਦੀ ਆ।
ਅੱਛਾ ਅੱਛਾ, ਤੇ ਮੈਂ ਵੀ ਨਾ ਤੁਹਾਡੇ ਵੱਲ ਕੰਮ ਆਈ ਸੀ।
ਕਿਹੜਾ ਕੰਮ ਸੀ?
ਕੰਮ ਇਹ ਸੀ ਵੀ ਮੈਨੂੰ ਲੱਗਦਾ ਪਿੰਡੋਂ ਨਾ ਜੋਬਨਵੀਰ ਜੀ ਹੁਣਾਂ ਨੇ ਆਉਣਾ ਵਾ ਅੱਜ।
ਅੱਛਾ ਅੱਛਾ, ਚੱਲ ਵਧੀਆ ਗੱਲ ਆ।
ਆਹੋ, ਇਹਨਾਂ ਨੂੰ ਫੋਨ ਹੀ ਆਉਣ ਡਿਆ ਸੀ ਹਲੇ।
ਠੀਕ ਆ।
ਕੋਈ ਪੱਕਾ ਨਹੀਂਗਾ ਪਤਾ ਵੀ ਆਉਣ ਚਾਹੇ ਨਾ ਆਉਣ।
ਠੀਕ ਆ, ਠੀਕ ਆ।
ਤੇ ਮੈਂ ਚੱਲ ਦੀਦੀ ਨੂੰ ਮਾੜਾ ਜਿਹਾ ਕਹਿ ਆਉਂਦੀ ਆ ਵੀ ਚੱਲ ਥੋੜਾ ਬਹੁਤਾ ਕੰਮ ਕਰਾ ਦਿਓ ਨਾਲ।
ਕੋਈ ਨਹੀਂ, ਕਰਵਾ ਦਾਂਗੀ ਮੈਂ ਕੰਮ।
ਹਾਂਜੀ, ਕੋਈ ਨਹੀਂ ਦੀਦੀ, ਮੈਂ ਥੋੜਾ ਬਹੁਤਾ ਇੱਥੇ ਵੀ ਕਰਾ ਦਿੰਦੀ ਆ ਤੇ ਸਫਾਈ ਦੇ ਨਾਲ ਕਰਾ ਦਿਓ ਹੈਂ।
ਕੋਈ ਗੱਲ ਨਹੀਂ, ਮੈਂ ਕਰਾ ਦਿੰਦੀ ਆ, ਬਸ ਥੋੜੇ ਜਿਹੇ ਭਾਂਡੇ ਸਾਫ਼ ਕਰਨ ਵਾਲੇ ਆ, ਫਿਰ ਇਕੱਠੇ ਕਰ ਲੈਂਦੇ ਆ ਰਲ ਕੇ ਕੰਮ।
ਹਾਂਜੀ ਹਾਂਜੀ, ਤੇ ਕੋਈ ਨਹੀਂ, ਤੁਹਾਨੂੰ ਮੈਂ ਦੱਸਦੀ ਆ, ਹਲੇ ਹਲੇ ਪੱਕਾ ਨਹੀਂ ਪਤਾ ਆਉਂਦਾ।
ਕੋਈ ਨਹੀਂ, ਫਿਰ ਮੈਨੂੰ ਦੱਸ ਦੀ, ਠੀਕ ਆ?
ਹਾਂਜੀ।
ਕੋਈ ਨਹੀਂ। ਜਦੋਂ ਮੈਂ ਕੁਝ ਕਹਿੰਨੀ ਆ ਉਦੋਂ ਤੇ ਮੰਨਦੀ ਨਹੀਂ, ਜਦੋਂ ਕੰਮ ਕਰਾਉਣਾ ਹੁੰਦਾ ਉਦੋਂ ਬੜੀ ਛੇਤੀ ਆਉਂਦੀ ਆ, ਦੀਦੀ ਕੰਮ ਕਰ ਦਿਓ। ਬੈਠੇ ਹੋ?
ਬੈਠੇ ਬੈਠੇ।
ਰੁਪਿੰਦਰ ਆਈ ਸੀ ਮੇਰੇ ਕੋਲ।
ਅੱਛਾ।
ਤੇ ਲਵਲੀ ਨੂੰ ਕਿਤੇ ਫੋਨ ਆਇਆ ਹੋਣਾ ਵਾ ਕਿ ਜੋ ਉਹਨੇ ਜੋਬਨ ਨੇ ਆਉਣਾ।
ਅੱਛਾ।
ਹਾਂਜੀ।
ਅੱਜ?
ਹਾਂਜੀ, ਅੱਜ ਆਉਣਾ, ਹਜੇ ਪੱਕਾ ਵੀ ਨਹੀਂ ਪਤਾ।
ਅੱਛਾ।
ਤੇ ਕਹਿਣ ਡਈ ਸੀ ਕਿ ਦੀਦੀ ਮੇਰੇ ਨਾਲ ਕੰਮ ਕਰਵਾ ਦਿਓ।
ਠੀਕ ਆ।
ਤੇ ਮੈਂ ਤੇ ਕਿਹਾ ਉਹਨੂੰ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕਰਵਾ ਦੂੰਗੀ।
ਅੱਛਾ।
ਤੇ ਨਹੀਂ, ਜਿੱਦਣ ਉਹਦੀ ਮੰਮੀ ਆਏ ਸੀ ਉਦਣ ਵੀ ਮੈਂ ਕੰਮ ਕੀਤਾ।
ਅੱਛਾ।
ਹੁਣ ਕਹਿਣ ਡਈ ਭਰਾ ਨੇ ਆਉਣਾ, ਹੁਣ ਵੀ ਮੈਂ ਕੰਮ ਕਰਾਂ। ਤੇ ਜਿੱਦਣ ਮੈਂ ਕਿਹਾ ਸੀ ਇਹਨੂੰ ਜਾਣ ਵੱਲੋਂ ਕਿ ਚੱਲ ਤੂੰ ਵੀ ਤਿਆਰੀ ਕਰ ਲਾ, ਫਿਰ ਤੇ ਬੜੀ ਔਖੀ ਹੋਈ ਸੀ ਮੇਰੇ ਨਾਲ।
ਉਹ ਚੱਲ ਕੋਈ ਗੱਲ ਨਹੀਂ, ਉਹਨਾਂ ਦੋਵਾਂ ਜੀਆਂ ਦੀ ਗੱਲ ਵਾ।
ਇਹ ਥੋੜੀ ਗੱਲ ਹੁੰਦੀ ਆ, ਹੁਣ ਮੈਂ ਵੀ ਤੇ ਕੁਝ ਲੱਗਦੀ ਆ ਉਹਦੀ। ਮੈਂ ਵੀ ਉਹਦੇ ਭਲੇ ਲਈ ਕਿਹਾ ਸੀ ਕਿ ਚੱਲ ਉਹਨੇ ਜਾਣਾ, ਇਕੱਲੇ ਨੇ ਜਾਣਾ ਵਾ, ਉਹਦਾ ਵੀ ਦਿਲ ਕਰਦਾ ਹੀ ਆ ਜਾਣ ਨੂੰ।
ਉਹ ਚੱਲ ਪਹਿਲਾਂ ਵੀ ਕੰਮ ਕਰਦੀ ਰਹੀ ਆ ਤੂੰ, ਫਿਰ ਕਿਉਂ ਕਰ ਲੇਂਗੀ ਤੂੰ?
ਕੰਮ ਦੀ ਨਹੀਂ ਕੋਈ ਗੱਲ ਹੁੰਦੀ, ਕੰਮ ਮੈਂ ਕਿਹੜਾ ਨਹੀਂ ਕਰਦੀ ਅੱਗੇ।
ਹੂੰ।
ਜੇ ਤੇ ਮੇਰੇ ਨਾਲ ਚੰਗੀ ਰਹੂਗੀ ਫਿਰ ਤੇ ਮੈਂ ਕੰਮ ਸਾਰਾ ਕਰਿਆ ਕਰੂੰਗੀ,
ਠੀਕ ਆ।
ਤੇ ਜੇ ਇਦਾਂ ਕਰੂਗੀ ਤੇ ਫਿਰ ਤਾਂ ਨਹੀਂ ਮੈਂ ਕਰਨਾ ਕੰਮ।
ਸੰਦੀਪ, ਕਿੰਨੇ ਕੁ ਦਿਨ ਹੋਏ ਵਿਆਹ ਨੂੰ? ਐਦਾਂ ਦੀਆਂ ਗੱਲਾਂ ਕਰੇਂਗੀ ਚੰਗਾ ਲੱਗਦਾ?
ਚਲੋ ਜਦੋਂ ਨਵੀਂ ਨਵੀਂ ਸੀ ਉਦੋਂ ਮੈਂ ਸਾਰਾ ਕੰਮ ਕਰਦੀ ਸੀ ਕਿ ਚੱਲ ਸੱਸ ਮਾਂ ਨਹੀਂ ਹੈਗੀ ਤੇ ਚੱਲ ਮੈਨੂੰ ਕਰਨਾ ਪੈਣਾ ਸੀ। ਤੇ ਹੁਣ ਇਹਨੂੰ ਇਦਾਂ ਤਾਂ ਨਹੀਂ ਨਾ ਕਰਨਾ ਚਾਹੀਦਾ। ਜੇ ਮੇਰੇ ਨਾਲ ਰਲ ਕੇ ਰਹੂਗੀ ਤੇ ਮੈਂ ਵੀ ਚੰਗੀ ਰਹੂੰਗੀ।
ਕੋਈ ਗੱਲ ਨਹੀਂ, ਵੇਖ ਲੈ ਥੋੜਾ ਟਾਈਮ, ਮੈਂ ਲਵਲੀ ਨੂੰ ਕਹੂੰਗਾ, ਸਮਝਾ ਦੂੰਗਾ ਉਹਨੂੰ।
ਤੇ ਫਿਰ ਕੀ ਹੋ ਚੱਲਿਆ ਜੇ ਮੈਂ ਇੰਨਾ ਹੀ ਕਹਿਤਾ ਕਿ ਤੂੰ ਲਵਲੀ ਦੇ ਨਾਲ ਚੱਲ ਜਾ, ਘੁੰਮਣ ਫਿਰਨ ਲਈ ਕਿਹਾ ਸੀ, ਇਹਦੇ ਵਿੱਚ ਕਿਹੜੀ ਗੱਲ ਹੋ ਗਈ?
ਉਹ ਚੱਲ ਉਹਨੂੰ ਲੱਗਾ ਹੋਊਗਾ ਉਦਾਂ ਹੀ।
ਲੈ ਜਾਊਗਾ, ਫੇਰ ਲੈ ਜਾਊਗਾ ਆ ਕੇ।
ਮੈਂ ਤਾਂ ਨਹੀਂ ਕੰਮ ਕਰਨਾ ਪਰ।
ਉਹ ਚੱਲ ਇਦਾਂ ਨਹੀਂ ਕਰੀਦਾ, ਤੂੰ ਸਿਆਣੀ ਆ, ਤੂੰ ਨਾ ਇਦਾਂ ਕਰ, ਨਾ ਕਰੂ ਨਾ ਅੱਗੇ ਫੇਰ।
ਉੱਠਦੀ ਆ ਤੇ ਮੰਮੀ ਨੂੰ ਫੋਨ ਲਾ ਲੈਂਦੀ ਆ, ਉੱਠਦੀ ਆ ਤੇ ਸਹੇਲੀਆਂ ਨੂੰ ਫੋਨ ਲਾ ਲੈਂਦੀ ਆ। ਇਹ ਥੋੜੀ ਗੱਲ ਹੋਈ, ਘਰ ਦਾ ਕੰਮ ਫਿਰ ਕਿਹਨੇ ਕਰਨਾ ਹੁੰਦਾ? ਇਹਨੇ ਵੀ ਤਾਂ ਜ਼ਿੰਮੇਵਾਰੀ ਸਾਂਭਣੀ ਆ ਨਾ।
ਉਹ ਚੱਲ ਨਿਆਣਪੁਣਾ ਵਾ, ਸਮਝਾਵੀਂ ਉਹਨੂੰ ਤੂੰ ਕੱਲੀ ਬੈ ਕੇ ਨਾ ਸਮਝਾਈ ਉਹਨੂੰ ਵੀ ਇਦਾਂ ਨਹੀਂ ਕਰੀਦਾ।
ਮੈਂ ਤਾਂ ਨਹੀਂ ਸਮਝਾਉਣਾ ਉਹਨੂੰ, ਲਵਲੀ ਸਮਝਾਵੇ, ਉਹਦੀ ਮੰਮੀ ਸਮਝਾਵੇ। 24 ਘੰਟੇ ਤੋਂ ਆਪਣੀ ਮੰਮੀ ਨਾਲ ਲੱਗੀ ਰਹਿੰਦੀ ਹੈ। ਇਹੋ ਜਿਹੀਆਂ ਕਿਹੜੀਆਂ ਗੱਲਾਂ ਹੁੰਦੀਆਂ ਵਾ? ਅਸੀਂ ਨਹੀਂ ਫੋਨ ਕਰ ਲੈਂਦੇ? ਮੈਂ ਵੀ ਤਾਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ, ਰਸੋਈ 'ਚ ਵੜੀ ਰਹਿੰਦੀ ਆ।
ਕੋਈ ਗੱਲ ਨਹੀਂ, ਮੈਂ ਕਹਿ ਦੂੰਗਾ ਲਵਲੀ ਨੂੰ।
ਉਹ ਤੇ ਆਣ ਕੇ ਵੇਂਦੀ ਨਹੀਂ ਕੰਮ ਕਿ ਮੈਂ ਆਹ ਕਰ ਲਾਂ, ਆਣ ਕੇ ਬਸ ਹੁਕਮ ਕਰ ਦਿੰਦੀ ਆ, ਦੀਦੀ ਆਹ ਕੰਮ ਕਰ ਲਿਓ, ਅੱਜ ਫਲਾਣੇ ਨੇ ਆਉਣਾ, ਅੱਜ ਢੀਂਗੜੇ ਨੇ ਆਉਣਾ।
ਉਹ ਕੋਈ ਗੱਲ ਨਹੀਂ, ਮੈਂ ਕਹਿ ਦੇਣਾ ਲਵਲੀ ਨੂੰ, ਜਾਂਦਾ ਜਾਂਦਾ ਨਾ ਸਮਝਾ ਕੇ ਜਾਊਗਾ ਉਹਨੂੰ।
ਕਹਿ ਦੋ ਤੁਸੀਂ, ਮੈਂ ਤਾਂ ਨਹੀਂ ਕੁਛ ਵੀ ਕਹਿਣਾ ਉਹਨੂੰ।
ਚੱਲ ਠੀਕ ਆ, ਵੇਖ ਲੈ ਕੰਮ, ਕੋਈ ਗੱਲ ਨਹੀਂ, ਪ੍ਰਾਹੁਣੇ ਆਉਣ ਲੱਗੇ ਆ, ਜਾਂ ਕਰ ਲੈ ਕੰਮ, ਕੋਈ ਗੱਲ ਨਹੀਂ।
ਚਲੋ ਠੀਕ ਆ।
ਲੈ ਭਾਜੀ ਦਾ ਫੇਰ ਫੋਨ ਆਈ ਜਾਣ ਡਿਆ ਵਾ ਤੇ ਹੁਣ ਮੈਂ ਕੀ ਜਵਾਬ ਦੇਵਾਂ ਉਹਨਾਂ ਨੂੰ? ਮੰਮੀ ਦੀ ਇਹ ਗੱਲ ਨਾ ਸਮਝ ਨਹੀਂ ਮੇਰੇ ਆਉਂਦੀ ਹੈਗੀ ਕਿ ਜੇ ਅਸੀਂ ਉੱਥੇ ਚੱਲ ਜਾਂਗੇ ਤੇ ਅਸੀਂ ਉਹਨਾਂ ਨੂੰ ਕੀ ਕਹਿਣਾ ਉਹਨਾਂ ਨੂੰ ਜਾ ਕੇ? ਮਿਲ ਕੇ ਲਈ ਆਵਾਂਗੇ ਨਾ। ਤੇ ਹੁਣ ਜੇ ਨਾ ਗਏ ਤੇ ਫਿਰ ਰੁਪਿੰਦਰ ਨੂੰ ਪੁੱਛੂਗਾ ਬਾਰ-ਬਾਰ ਕਿ ਆਉਂਦੇ ਕਿਉਂ ਨਹੀਂ ਮੇਰੇ ਕੋਲ। ਐਦਾਂ ਕਰਦਾ ਵਾਂ, ਜੋਤ ਨੂੰ ਕਹਿ ਦਿੰਦਾ ਵਾਂ ਕਿ ਰਹਿਣ ਹੀ ਦਈਏ ਆਪਾਂ। ਜੋਤ, ਉਰੇ ਆਓ ਇੱਕ ਮਿੰਟ।
ਹਾਂਜੀ।
ਮੈਂ ਗਿਆ ਹਾਂ ਮੰਮੀ ਕੋਲ ਤੇ ਉਹ ਕਹਿਣ ਦੇ ਸੀ ਨਹੀਂ, ਉਹ ਕਹਿਣ ਦੇ ਕਹਿੰਦੇ ਰਹਿਣ ਦਿਓ ਤੁਸੀਂ, ਕੋਈ ਗੱਲ ਨਹੀਂ, ਤੇ ਆਪੇ ਬਾਅਦ ਚ ਹੋਵਾਂਗੇ ਕਿਸੇ ਦਿਨ।
ਅੱਛਾ, ਮੰਨ ਗਏ? ਆਹ ਚੰਗੀ ਗੱਲ ਕੀਤੀ ਮੰਮੀ ਨੇ, ਹੁਣ ਜਵਾਬ ਦੇਣਾ ਕਿੱਡਾ ਔਖਾ ਉਹਨਾਂ ਨੂੰ।
ਜਵਾਬ ਕੀ ਦੇਣਾ ਵਾ? ਆ ਲੈ ਫੇਰ ਫੋਨ ਆ ਗਿਆ।
ਕੀ ਕਹੋਗੇ ਹੁਣ?
ਕਹਿਣਾ ਕੀ ਹੈ? ਉਹਨਾਂ ਪੁੱਛਣਾ ਹੋਣਾ ਵੀ ਕਦੋਂ ਤੱਕ ਆਉਣਾ।
ਡੈਡੀ ਨਾਲ ਗੱਲ ਕਰਕੇ ਵੇਖੋ ਹਾਂ, ਜੇ ਮੰਨਦੇ ਆ ਤੇ। ਹੁਣ ਇੰਨੀਆਂ ਤਿਆਰੀਆਂ ਕੀਤੀਆਂ ਹੋਣਗੀਆਂ, ਮੰਮੀ ਇਹ ਗੱਲ ਕਿਉਂ ਨਹੀਂ ਸੋਚਦੇ ਵੀ ਉਹਨਾਂ ਕਿੰਨੀਆਂ ਗੱਲਾਂ ਰੁਪਿੰਦਰ ਨੂੰ ਕਰਨੀਆਂ ਵਾ ਜਿਹੜੀਆਂ ਬਾਅਦ ਚ ਸੁਣੀਆਂ ਨਹੀਂ ਜਾਣੀਆਂ।
ਕੋਈ ਨਹੀਂ, ਡੈਡੀ ਹਵੇਲੀ 'ਚ ਵਾ, ਮੈਂ ਮਾੜਾ ਜਿਹਾ ਦੱਸ ਦਿੰਦਾ ਵਾ ਕਿ ਉਹ ਡੇ ਸੀ ਕਹਿਣ ਮੈਨੂੰ ਵੀ ਆਓ ਸਾਡੇ ਕੋਲ, ਤੇ ਮੰਮੀ ਨੇ ਮਨਾ ਕਰਤਾ ਜੀ। ਮੁੜ ਕੇ ਕੱਲ ਨੂੰ ਮੈਨੂੰ ਕਹਿਣਗੇ ਕਿ ਤੂੰ ਕਿਉਂ ਨਹੀਂ ਗਿਆ ਜਾਂ ਮੈਨੂੰ ਦੱਸਿਆ ਕਿਉਂ ਨਹੀਂ, ਹਨਾ?
ਤੂੰ ਕਿਉਂ ਨਹੀਂ ਗਿਆ? ਆਹੋ, ਨਹੀਂ ਤੁਸੀਂ ਪੁੱਛ ਲਓ, ਜੇ ਮੰਨਦੇ ਆ ਨਾ ਤੇ ਫਿਰ ਅਸੀਂ ਹੋ ਆਉਂਦੇ ਆ। ਅਸੀਂ ਕਿਹੜਾ ਜਾਂਦਿਆਂ ਚਿਰ ਲਾਉਣਾ ਵਾ।
ਹੂੰ, ਚੱਲ ਕੋਈ ਨਹੀਂ, ਮੈਂ ਦੱਸ ਦਿੰਦਾ।
ਹੈਂ, ਤੁਸੀਂ ਪੁੱਛ ਲਓ ਭਲਾ। ਫੋਨ ਲੈ ਜਾਓ ਆਪਣਾ।
ਹਾਂਜੀ ਹਾਂਜੀ, ਕੋਈ ਨਹੀਂ ਭਾਅ ਜੀ, ਦੇ ਦਿੰਦੇ ਹਾਂ ਅਸੀਂ। ਹਾਂਜੀ, ਸੋਮਵਾਰ ਤੱਕ। ਨਹੀਂ, ਅੱਜ ਨਹੀਂ ਜੇ ਹੋਣੇ, ਅੱਜ ਤਾਂ ਫਿਰ ਬੈਂਕਾਂ ਵਿੱਚ ਛੁੱਟੀ ਜੇ ਅਤੇ ਕੱਲ੍ਹ ਨੂੰ ਐਤਵਾਰ ਵਾ। ਹਾਂਜੀ, ਸੋਮਵਾਰ ਨੂੰ ਦੇ ਦਾਂਗੇ। ਹਾਂਜੀ ਹਾਂਜੀ। ਕੋਈ ਗੱਲ ਨਹੀਂ ਭਾਅ ਜੀ, ਤੁਸੀਂ 12 1 ਵਜੇ ਤੱਕ ਆਣ ਕੇ ਲੈ ਜਿਓ। 10 ਕੁ ਵਜੇ ਨਾਲ ਬੈਂਕਾਂ ਖੁੱਲ੍ਹਦੀਆਂ, ਫਿਰ ਕਢਾ ਕੇ ਦੇ ਦਾਂਗੇ ਤੁਹਾਨੂੰ। ਠੀਕ ਹੈ ਜੀ, ਠੀਕ ਹੈ, ਠੀਕ, ਓਕੇ ਓਕੇ।
ਕਿਹਦਾ ਫੋਨ ਆਉਣਾ ਇਹ?
ਉਹ ਜੋਬਨ ਨੂੰ ਫੋਨ ਕਿਹਦਾ ਆਉਣਾ ਵਾ, ਕੰਬਾਈਨ ਵਾਲਾ ਪੈਸੇ ਮੰਗਣ ਡਿਆ ਵਾ।
ਅੱਛਾ, ਨਹੀਂ ਪੈਸੇ ਤਾਂ ਮੈਂ ਰੱਖੇ ਵੱਖਰੇ ਕੱਢ ਕੇ।
ਆਹੋ, ਤੇ ਮੈਂ ਉਹਨੂੰ, ਮੈਨੂੰ ਨਹੀਂ ਨਾ ਪਤਾ ਵੀ ਤੂੰ ਰੱਖੇ ਆ।
ਅੱਛਾ।
ਤੇ ਮੈਂ ਉਹਨੂੰ ਕਹਿ ਤਾ ਵੀ ਅੱਜ ਸ਼ਨੀਵਾਰ ਛੁੱਟੀ ਹੈ ਤੇ ਕੱਲ੍ਹ ਐਤਵਾਰ ਤੇ ਸੋਮਵਾਰ 12-1 ਵਜੇ ਤੱਕ ਦੇ ਦਾਂਗੇ।
ਓਹੋ, ਤੇ ਕੋਈ ਨਹੀਂ, ਮੈਂ ਫੜਾ ਆਉਣਾ ਜਾ ਕੇ ਉਹਨੂੰ।
ਤੇ ਜੇ ਹੈਗੇ ਤੇ ਫਿਰ ਫੜਾਈ ਸ਼ਾਮਾਂ ਨੂੰ।
ਕੋਈ ਨਹੀਂ, ਫੜਾ ਆਉਣਾ ਵਾ।
ਹਾਂ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ, ਦੱਸੋ।
ਇਹ ਕੱਲ ਮੈਂ ਪੈਲੀਆਂ 'ਚ ਹੰਡਿਆ ਕੰਮ ਕਰਨ ਸ਼ਾਮੀ, ਤੇ ਮੈਨੂੰ ਉਹਦਾ ਰੁਪਿੰਦਰ ਦੇ ਪ੍ਰਾਹੁਣੇ ਦਾ ਫੋਨ ਆਇਆ ਸੀਗਾ, ਲਵਲੀ ਭਾਜੀ ਦਾ।
ਅੱਛਾ, ਕੀ ਕਹਿੰਦਾ?
ਕਹਿੰਦੇ ਵੀ ਉਹਨਾਂ ਕੱਲ ਚੱਲ ਜਾਣਾ ਵਾ ਘਰੇ ਚੰਡੀਗੜ੍ਹ।
ਆਇਆ, ਉਹ ਨੌਕਰੀ ਮਿਲ ਗਈ ਨਾ ਉਹਨੂੰ।
ਤੇ ਉਹ ਕਹਿੰਦੇ ਵੀ ਤੁਸੀਂ ਆ ਗਏ, ਮੈਂ ਤਾਂ ਮਿਲ ਜਿਓ ਇੱਕ ਵਾਰੀ ਮੈਨੂੰ ਆ ਕੇ।
ਅੱਛਾ।
ਤੇ ਮੈਂ ਤਾਂ ਕਿਹਾ, ਮੈਂ ਕਿਹਾ ਚਲੋ ਕੋਈ ਨਹੀਂ, ਸਰ ਜਣੇ ਆਵਾਂਗੇ।
ਹਾਂ ਹਾਂ।
ਤੇ ਕਹਿੰਦੇ ਵੀ ਤੁਸੀਂ ਆਇਓ ਇੱਕ ਵਾਰੀ।
ਤੇ ਜੇ ਕਹਿਣ ਡੇ ਜਾ ਮੇਰਾ ਪੁੱਤ, ਫਿਰ ਮਾਰਿਆ ਚੱਕਰ ਕੇ।
ਡੈਡੀ ਮੈਂ ਚੱਲ ਤੇ ਜਾਣਾ ਵਾ, ਮੰਮੀ ਨੇ ਮਨਾ ਕਰਤਾ ਵਾ।
ਹਾਂ। ਕੀ ਕਹਿੰਦੀ ਹੈ?
ਉਹ ਕਹਿੰਦੇ ਵੀ ਨਹੀਂ, ਤੁਸੀਂ ਨਹੀਂ ਰਹਿਣ ਦਿਓ।
ਉਹ ਜੋਬਨ, ਉਹਦਾ ਨਾ ਦਿਮਾਗ ਖਰਾਬ ਹੋ ਗਿਆ ਵਾ। ਪਤਾ ਗੱਲ ਕੀ ਆ, ਅਸੀਂ ਕਿੰਨਾ ਕੁ ਚਿਰ ਬੈਠੇ ਰਹਿਣਾ ਦੋਵਾਂ ਜੀਆਂ ਨੇ, ਅਕਸਰ ਤੁਸੀਂ ਮਿਲਣਾ ਗਿਲਣਾ ਵਾ, ਭਰਾ ਭਰਜਾਈ ਨਹੀਂ।
ਇਹ ਆਹੋ, ਮਿਲਣਾ ਗਿਲਣਾ ਤੇ ਡੈਡੀ ਹੈਗਾ ਵਾ। ਮੈਂ ਵੀ ਇਸੇ ਕਰਕੇ ਗਿਆ ਮੰਮੀ ਕੋਲ।
ਅੱਛਾ।
ਮੈਂ ਕਿਹਾ ਵੀ ਹੁਣ ਜੇ ਅਸੀਂ ਨਾ ਜਾਈਏ ਤੇ ਮੁੜ ਕੇ ਕੱਲ ਨੂੰ ਪੁੱਛੂਗਾ ਵੀ ਤੇਰਾ ਭਰਾ ਤੇ ਆਇਆ ਨਹੀਂ ਇੱਥੇ, ਤੇ ਫਿਰ ਕੀ ਕਵਾਂਗੇ?
ਆਹੋ, ਜਦੋਂ ਤੱਕ।
ਤੇ ਮੈਂ ਤੁਹਾਨੂੰ ਤਾਂ ਕਰਕੇ ਦੱਸਣ ਡਿਆ ਵਾਂ ਵੀ ਮੁੜ ਕੇ ਕੱਲ ਨੂੰ ਤੁਸੀਂ ਨਾ ਮੈਨੂੰ ਕਹਿਓ ਵੀ ਜੇ ਤੈਨੂੰ ਕਿਹਾ ਸੀ ਤੇ ਤੂੰ ਗਿਆ ਕਿਉਂ ਨਹੀਂ।
ਯਾਰ ਹੁਣ ਮੈਂ ਵੀ ਜੋਬਨ ਕੀ ਕਰਾਂ, ਮੈਂ ਤਾਂ ਉਹਨੂੰ ਸਮਝਾਉਂਦਾ ਰਹਿਣਾ ਵੀ ਆਖੇ ਲੱਗ ਜਾ, ਆਖੇ ਲੱਗਦਾ ਨਹੀਂ, ਉਹਦੇ ਸਮਝ ਨਹੀਂ ਆਉਂਦੀ ਗੱਲ।
ਵੇਖ ਲਓ ਹੁਣ ਤੁਸੀਂ ਜਿੱਦਾਂ ਕਹੋ ਉਦਾਂ ਮੈਂ ਕਰ ਲੈਂਦਾ ਵਾ। ਉਦਾਂ ਮੈਂ ਜੋਤ ਨੂੰ ਕਿਹਾ ਵਾ ਵੀ ਭਾਈ ਦਾ ਮੈਨੂੰ ਫੋਨ ਆਇਆ ਤੇ ਜੇ ਜਾਣਾ ਪਿਆ ਤੇ ਜਾਣਾ ਹੀ ਆ।
ਅੱਛਾ।
ਤੇ ਉਹ ਕਹਿੰਦੀ ਕੋਈ ਨਹੀਂ ਚੱਲ ਜਾਂਗੇ। ਤੇ ਤੁਸੀਂ ਵੇਖ ਲਓ ਸਲਾਹ ਕਰਕੇ ਜਿੱਦਾਂ ਕਹੋ ਉਦਾਂ ਕਰ ਲੈਂਦੇ।
ਜੇ ਜੋ ਮੇਰੀ ਗੱਲ ਸੁਣ, ਹੁਣ ਤੁਸੀਂ ਚੱਲ ਗਏ ਤੇ ਘਰ ਕਪੱਤ ਪੈ ਜਾਣਾ।
ਉਹੀ ਤੇ ਗੱਲ ਵਾ ਨਾ।
ਤੇ ਚੱਲ ਕੋਈ ਨਹੀਂ, ਮੈਂ ਤੇਰੀ ਮਾਂ ਨਾਲ ਕਰਦਾ ਗੱਲ ਵੀ ਉਹਨਾਂ ਨੂੰ ਡੱਕਿਆ ਕਿਉਂ ਆ ਤੂੰ।
ਆਹ ਨਹੀਂ, ਤੁਸੀਂ ਵੇਖ ਲਓ, ਮੈਂ ਲੜਾਈ ਨਾ ਪਾਇਓ। ਮੈਂ ਤੁਹਾਨੂੰ ਸਿਰਫ ਤਾਂ ਦੱਸਿਆ ਵਾ ਵੀ ਕੱਲ ਨੂੰ ਤੁਸੀਂ ਨਾ ਮੈਨੂੰ ਕਹੋ ਵੀ ਦੱਸਿਆ ਨਹੀਂ ਮੈਨੂੰ, ਹਨਾ।
ਚੱਲ ਕੋਈ ਨਹੀਂ ਪੁੱਤ, ਮੈਂ ਨਾ ਕਰਦਾ ਤੇਰੀ ਮੰਮੀ ਨਾਲ ਸਲਾਹ।
ਹਾਂ ਠੀਕ ਹੈ, ਮੈਂ ਪੈਸੇ ਦੇ ਉਹਨਾਂ ਨੂੰ ਜਾ ਕੇ।
ਆ ਤੇ ਪੈਸੇ ਮੇਰਾ ਪੁੱਤ ਦੇ ਆਈ ਫਿਰ। ਹੈਂ,
ਠੀਕ।
ਮੈਨੂੰ ਤੇ ਰਮਨ ਦੀ ਸਮਝ ਨਹੀਂ ਆਉਣ ਡਈ। ਦੱਸ ਜੇ ਉਹ ਤਿਆਰ ਹੋਏ ਆ ਤੇ ਉਹਨਾਂ ਨੂੰ ਜਾਣ ਦੇ ਤੂੰ। ਉਹ ਪ੍ਰਾਹੁਣਾ ਬਾਰ-ਬਾਰ ਫੋਨ ਕਰਦਾ ਹੋਣਾ ਵਾ, ਤੇ ਜੇ ਇਹ ਨਾ ਗਏ ਤੇ ਫਿਰ ਜਵਾਬ ਕੀ ਵਿਚਾਰੇ ਦੇਣਗੇ ਵੀ ਅਸੀਂ ਕਿਉਂ ਨਹੀਂ ਆਏ, ਮੰਮੀ ਨੇ ਮਨਾ ਕਰਤਾ ਸੀ। ਇਹਨੂੰ ਮੈਂ ਸਮਝਾਉਂਦਾ ਜਾ ਕੇ, ਸਮਝਾਉਂਦਾ ਤੇ ਮੈਂ ਅੱਗੇ ਵੀ ਰਹਿਣਾ ਵਾਂ, ਪਰ ਉਹ ਸਮਝ ਨਹੀਂ ਆਉਂਦੀ ਉਹਦੇ। ਕਰਦਾ ਇਹਦੇ ਨਾਲ ਘਰ ਜਾ ਕੇ ਗੱਲ।